ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਮੰਗ ਤੇਜ਼। ਗਿਆਨੀ ਹਰਪ੍ਰੀਤ ਸਿੰਘ ਨੇ ਬੰਦੀ ਛੋੜ ਦਿਵਸ ਤੇ ਰਿਹਾਈ ਦੀ ਕੀਤੀ ਮੰਗ, ਕਿਹਾ ਮਨੁੱਖ ਮੁੱਦਾ। ਜਾਂਚ ਦੇ ਘੇਰੇ 'ਚ ਭੁੱਲਰ ਦੇ 5 IPS ਸਾਥੀ, ਈਡੀ ਭੁੱਲਰ ਦੇ ਚਲਾਏਗੀ ਵੱਖਰੇ ਕੇਸ, ਮਨੀ ਲਾਂਡਰਿੰਗ ਦਾ ਨਵਾਂ ਕੇਸ ਹੋ ਸਕਦਾ ਦਰਜ। ਚੰਡੀਗੜ੍ਹ 'ਚ ਪੁੱਤ ਨੇ ਕੀਤਾ ਮਾਂ ਦਾ ਕਤਲ, ਵਾਰਦਾਤ ਪਿੱਛੋਂ ਮੁਲਜ਼ਮ ਹੋਇਆ ਫਰਾਰ, ਮਾਮੂਲੀ ਬਹਿਸ ਪਿੱਛੇ ਕੀਤਾ ਗਿਆ ਕਤਲ। ਖਾੜਕੂ ਰਿੰਦਾ ਵੱਲੋਂ ਸ਼ਰਾਬ ਦੇ ਠੇਕੇਦਾਰਾਂ ਨੂੰ ਧਮਕੀ, ਆਬਕਾਰੀ ਵਿਭਾਗ ਪੰਜਾਬ ਨੂੰ ਵੀ ਲਿਆ ਨਿਸ਼ਾਨੇ ਤੇ, ਆਡੀਓ ਸੰਦੇਸ਼ ਤੇਜ਼ੀ ਨਾਲ ਹੋ ਰਿਹਾ ਵਾਇਰਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਬੰਦੀ ਛੋੜ ਦਿਵਸ ਮੌਕੇ ਕੇਂਦਰ ਸਰਕਾਰ ਤੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਮੰਗ ਕੀਤੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕੀਤੀ ਹੈ। ਉਹ ਲਿਖਿਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ 'ਚ ਕੋਰਟ ਦੇ ਫੈਸਲੇ ਤੋਂ ਬਾਅਦ ਰਿਹਾਈ ਹੋਈ ਹਲਚਲ ਤੋਂ ਉਮੀਦ ਕਰਦੇ ਹਾਂ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਪੱਕੀ ਰਿਹਾਈ ਹੋਵੇ। ਇਹ ਇਨਸਾਫ ਦੀ ਦੇਰੀ ਨਾਲ ਉੱਠੀ ਆਵਾਜ਼ ਹੈ। ਸਿੱਖ ਕੈਦੀਆਂ ਦੀ ਰਿਹਾਈ ਮਨੁੱਖੀ ਅਧਿਕਾਰ ਤੇ ਇਨਸਾਫ ਦਾ ਮੁੱਦਾ ਹੈ, ਨਾ ਇਹ ਕੀ ਰਾਜਨੀਤੀ ਦਾ।
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਬੰਦੀ ਛੋੜ ਦਿਵਸ ਮੌਕੇ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਦਾ ਐਲਾਨ ਕਰਕੇ ਇਸ ਦਿਹਾੜੇ ਨੂੰ ਇਤਿਹਾਸਕ ਬਣਾਵੇ। ਇਹੀ ਸਿੱਖ ਭਾਵਨਾ ਦੀ ਅਸਲ ਤਰਜਮਾਨੀ ਹੈ। ਕਾਬਲੇ ਗੌਰ ਹੈ ਕਿ ਦਵਿੰਦਰਪਾਲ ਸਿੰਘ ਭੁੱਲਰ ਨੂੰ ਦਿੱਲੀ ਧਮਾਕੇ ਦੇ ਮਾਮਲੇ ਵਿੱਚ ਪਹਿਲਾਂ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ, ਪਰ ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਉਹਨਾਂ ਦੀ ਸਜ਼ਾ ਉਮਰ ਕੈਦ ਦੇ ਵਿੱਚ ਬਦਲ ਦਿੱਤੀ। 11 ਸਤੰਬਰ 1993 ਨੂੰ ਦਿੱਲੀ ਦੇ ਰਾਇਸੀਨਾ ਰੋਡ ਸਥਿਤ ਕਾਂਗਰਸ ਹੈੱਡਕੁਆਰਟਰ ਦੇ ਕੋਲ ਹੋਏ ਬੰਬ ਧਮਾਕੇ ਵਿੱਚ 9 ਲੋਕਾਂ ਦੀ ਮੌਤ ਹੋ ਗਈ ਸੀ, ਜਦਕਿ 30 ਲੋਕ ਜ਼ਖਮੀ ਹੋਏ ਸਨ। ਧਮਾਕੇ ਵਿੱਚ ਯੂਥ ਕਾਂਗਰਸ ਦੇ ਤਤਕਾਲੀ ਪ੍ਰਧਾਨ ਮਨਿੰਦਰਜੀਤ ਸਿੰਘ ਬਿੱਟਾ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਦੱਸ ਦਈਏ ਕਿ ਦਵਿੰਦਰਪਾਲ ਭੁੱਲਰ ਨੇ ਲੁਧਿਆਣੇ ਦੇ ਸ੍ਰੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੋਂ ਡਿਗਰੀ ਹਾਸਲ ਕੀਤੀ ਹੈ। ਉਹਨਾਂ ਦੇ ਪਿਤਾ ਪੰਜਾਬ ਦੇ ਆਡਿਟ ਵਿਭਾਗ ਦੇ ਵਿੱਚ ਸੈਕਸ਼ਨ ਅਫਸਰ ਅਤੇ ਮਾਤਾ ਪੰਜਾਬ ਪੇਂਡੂ ਵਿਕਾਸ ਵਿੱਚ ਸੁਪਰਵਾਈਜ਼ਰ ਸੀ। 29 ਅਗਸਤ 1991 ਵਿੱਚ ਚੰਡੀਗੜ੍ਹ ਦੇ ਐਸਐਸਪੀ ਸੁਮੇਧ ਸਿੰਘ ਸੈਣੀ ਦੀ ਕਾਰ ਨੂੰ ਧਮਾਕੇ ਨਾਲ ਉਡਾ ਦਿੱਤਾ ਗਿਆ ਸੀ। ਇਸ ਵਿੱਚ ਸੈਨਾ ਦਾ ਸੁਰੱਖਿਆ ਗਾਰਡ ਮਾਰਿਆ ਗਿਆ ਸੀ। ਇਸ ਮਾਮਲੇ ਵਿੱਚ ਦਵਿੰਦਰ ਭੁੱਲਰ ਦਾ ਨਾਂ ਆਇਆ ਸੀ। ਧਮਾਕੇ ਦੇ ਬਾਅਦ ਭੁੱਲਰ ਜਰਮਨੀ ਚਲੇ ਗਏ ਸੀ। ਉੱਥੇ ਉਹਨਾਂ ਨੇ ਸਿਆਸੀ ਸ਼ਰਨ ਮੰਗੀ ਸੀ, ਪਰ ਸਰਕਾਰ ਨੇ ਨਾਮਨਜ਼ੂਰ ਕਰ ਦਿੱਤੀ। ਇਸ ਤੋਂ ਬਾਅਦ ਉਹਨਾਂ ਨੂੰ ਭਾਰਤ ਭੇਜ ਦਿੱਤਾ ਗਿਆ ਸੀ।
ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਸਬੰਧ ਵਿੱਚ ਸੀਬੀਆਈ ਹੁਣ ਚੰਡੀਗੜ੍ਹ ਦੇ ਰੋਪੜ ਰੇਂਜ ਵਿੱਚ ਤਾਇਨਾਤ 5 ਹੋਰ IPS ਅਧਿਕਾਰੀਆਂ ਤੋਂ ਵੀ ਪੁੱਛਗਿੱਛ ਕਰ ਸਕਦੀ ਹੈ। ਸਰਕਾਰੀ ਸੂਤਰਾਂ ਅਨੁਸਾਰ ਇਹਨਾਂ 5 IPS ਅਧਿਕਾਰੀਆਂ ਨੇ ਭੁੱਲਰ ਦੇ ਅਧੀਨ ਸੇਵਾ ਨਿਭਾਈ ਹੈ।
ਇਹਨਾਂ ਤੋਂ ਭੁੱਲਰ ਦੇ ਰਿਸ਼ਵਤ ਕਾਂਡ ਅਤੇ ਵਿਚੋਲੇ ਕ੍ਰਿਸ਼ਨੂ ਬਾਰੇ ਪੁੱਛਗਿੱਛ ਕੀਤੀ ਜਾ ਸਕਦੀ ਹੈ। ਸੀਬੀਆਈ ਜਾਂਚ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਭੁੱਲਰ ਨੇ ਇਹਨਾਂ 5 IPS ਅਧਿਕਾਰੀਆਂ ਨੂੰ ਆਪਣੀ ਸੇਵਾ ਦੌਰਾਨ ਨਿਰਦੇਸ਼ ਵੀ ਜਾਰੀ ਕੀਤੇ ਸਨ, ਜੋ ਜਾਂਚ ਦਾ ਵਿਸ਼ਾ ਨੇ।
ਹੁਣ ਇਸ ਰਿਸ਼ਵਤ ਕਾਂਡ ਵਿੱਚ ਈਡੀ ਨੇ ਸੀਬੀਆਈ ਤੋਂ ਭੁੱਲਰ ਦੀਆਂ ਜਾਇਦਾਦਾਂ ਦੇ ਨਾਲ ਸੰਬੰਧਿਤ ਦਸਤਾਵੇਜ਼ ਮੰਗੇ ਹਨ। ਸੀਬੀਆਈ ਮੰਗਲਵਾਰ ਤੱਕ ਛਾਪੇਮਾਰੀ ਦੌਰਾਨ ਬਰਾਮਦ ਕੀਤੀਆਂ ਗਈਆਂ ਚੀਜ਼ਾਂ ਨਾਲ ਸੰਬੰਧਿਤ ਸਾਰੀ ਜਾਣਕਾਰੀ ਅਤੇ ਦਸਤਾਵੇਜ਼ਾਂ ਦੀਆਂ ਕਾਪੀਆਂ ਈਡੀ ਨੂੰ ਮੁਹੱਈਆ ਕਰਵਾਏਗੀ। ਈਡੀ ਜਲਦੀ ਹੀ ਮਨੀ ਲਾਂਡਰਿੰਗ ਦੇ ਤਹਿਤ ਕੇਸ ਦਰਜ ਕਰ ਸਕਦੀ ਹੈ ਅਤੇ ਇਸ ਮਾਮਲੇ ਵਿੱਚ ਕਾਰਵਾਈ ਸ਼ੁਰੂ ਕਰ ਸਕਦੀ ਹੈ। ਪੰਜਾਬ ਸਰਕਾਰ ਨੇ ਸੀਬੀਆਈ ਛਾਪੇਮਾਰੀ ਦੌਰਾਨ ਲੱਭੀਆਂ ਗਈਆਂ ਭੁੱਲਰ ਦੀਆਂ 71 ਅਚਲ ਜਾਇਦਾਦਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਨ੍ਹਾਂ 'ਚੋਂ ਕੁਝ ਜਾਇਦਾਦਾਂ ਬੇਨਾਮੀ ਨੇ। ਮਾਲ ਵਿਭਾਗ ਸੀਬੀਆਈ ਅਧਿਕਾਰੀਆਂ ਤੋਂ ਦਸਤਾਵੇਜ਼ਾਂ ਦੀਆਂ ਕਾਪੀਆਂ ਹਾਸਲ ਕਰਨ ਅਤੇ ਉਹਨਾਂ ਦੀ ਤਸਦੀਕ ਕਰਨ ਤੋਂ ਬਾਅਦ ਜਾਇਦਾਦਾਂ ਨੂੰ ਜ਼ਬਤ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਿਹਾ ਹੈ। ਆਕਾਸ਼ ਬੱਤਾ ਨੂੰ ਅਮਰੀਕਾ ਤੋਂ ਇੱਕ ਫੋਨ ਆਇਆ, ਡੀਆਈਜੀ ਨੇ ਉਸ ਤੇ ਜ਼ਮੀਨ ਖਰੀਦਣ ਲਈ ਦਬਾਅ ਪਾਇਆ। ਰਿਸ਼ਵਤਖੋਰੀ ਦੇ ਮਾਮਲੇ ਵਿੱਚ ਸ਼ਾਮਲ ਸਕ੍ਰੈਪ ਡੀਲਰ ਆਕਾਸ਼ ਬੱਤਾ ਦਾ ਇੱਕ ਵੀਡੀਓ ਐਤਵਾਰ ਨੂੰ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਸੀਬੀਆਈ ਦੀ ਕਾਰਵਾਈ ਤੋਂ ਬਾਅਦ ਅਮਰੀਕਾ ਵਿੱਚ ਇੱਕ ਵਿਅਕਤੀ ਦਾ ਫੋਨ ਆਉਣ ਦਾ ਜ਼ਿਕਰ ਕੀਤਾ। ਉਸਨੇ ਦੱਸਿਆ ਕਿ ਉਹ ਦੋ ਭਰਾ ਸਨ। ਉਸ ਦਾ ਭਰਾ ਪੰਜਾਬ ਵਿੱਚ ਰਹਿੰਦਾ ਸੀ ਅਤੇ ਉਹ ਆਪਣੇ ਪਰਿਵਾਰ ਨਾਲ ਅਮਰੀਕਾ ਵਿੱਚ ਰਹਿੰਦਾ ਸੀ। ਇਸ ਦੌਰਾਨ ਭੁੱਲਰ ਨੇ ਕਥਿਤ ਤੌਰ ਤੇ ਉੱਤੇ ਦੋਵੇਂ ਭਰਾਵਾਂ ਵਿਚਕਾਰ ਲੜਾਈ ਸ਼ੁਰੂ ਕਰਵਾ ਦਿੱਤੀ ਅਤੇ ਉਹਨਾਂ ਦੀ ਜ਼ਮੀਨ ਮਾਮੂਲੀ ਕੀਮਤ ਤੇ ਖਰੀਦ ਲਈ।
ਦੀਵਾਲੀ ਵਾਲੇ ਦਿਨ ਚੰਡੀਗੜ੍ਹ ਵਿੱਚ ਪੁੱਤਰ ਨੇ ਮਾਂ ਦਾ ਕਤਲ ਕਰ ਦਿੱਤਾ। ਪੁੱਤਰ ਨੇ ਚਾਕੂ ਨਾਲ ਮਾਂ ਦਾ ਗਲਾ ਵੱਢ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਫਰਾਰ ਹੋ ਗਿਆ। ਗੁਆਂਢੀਆਂ ਨੇ ਔਰਤ ਦੀਆਂ ਚੀਕਾਂ ਬਾਹਰੋਂ ਸੁਣੀਆਂ।
ਜਦੋਂ ਗੁਆਂਢੀ ਪਹੁੰਚੇ ਤਾਂ ਦਰਵਾਜ਼ਾ ਅੰਦਰੋਂ ਬੰਦ ਸੀ। ਉਹਨਾਂ ਨੇ ਇਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਜਵਾਬ ਨਹੀਂ ਦਿੱਤਾ। ਫਿਰ ਉਹ ਛੱਤ ਰਾਹੀਂ ਘਰ ਵਿੱਚ ਦਾਖਲ ਹੋਏ ਅਤੇ ਔਰਤ ਦੀ ਖੂਨ ਨਾਲ ਲੱਥਪੱਥ ਲਾਸ਼ ਉੱਥੇ ਮਿਲੀ ਅਤੇ ਪੁੱਤਰ ਉੱਥੋਂ ਫਰਾਰ ਹੋ ਚੁੱਕਿਆ ਸੀ। ਲੋਕਾਂ ਨੇ ਫਿਰ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਮੌਕੇ ਤੇ ਪਹੁੰਚੀ ਅਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲਿਆ। ਪੁਲਿਸ ਅਨੁਸਾਰ ਦੋਸ਼ੀ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਅਤੇ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਭੱਜ ਗਿਆ। ਪੁਲਿਸ ਨੇ ਮੌਕੇ ਤੋਂ ਸਬੂਤ ਇਕੱਠੇ ਕਰ ਲਏ ਨੇ। ਮ੍ਰਿਤਕਾ ਦੀ ਪਹਿਚਾਣ 39 ਸਾਲਾ ਸੁਸ਼ੀਲਾ ਨੇਗੀ ਵਜੋਂ ਹੋਈ ਹੈ, ਜੋ ਸੈਕਟਰ 40 ਦੀ ਰਹਿਣ ਵਾਲੀ ਸੀ। ਉਹ ਮੂਲ ਰੂਪ ਦੇ ਵਿੱਚ ਉੱਤਰਾਖੰਡ ਦੇ ਪੌੜੀ ਗੜਵਾਲ ਦੀ ਰਹਿਣ ਵਾਲੀ ਸੀ ਅਤੇ ਸੈਕਟਰ 40 ਵਿੱਚ ਆਪਣੇ ਪੁੱਤਰ ਦੇ ਨਾਲ ਰਹਿੰਦੀ ਸੀ। ਇਹ ਕਤਲ ਉਸ ਦੇ ਛੋਟੇ ਪੁੱਤਰ ਰਵੀ ਨੇ ਕੀਤਾ ਹੈ ਤੇ ਉਹ ਪੰਜਾਬ ਯੂਨੀਵਰਸਿਟੀ ਵਿੱਚ ਕਰਮਚਾਰੀ ਹੈ। ਮੁਲਜ਼ਮ ਦੀ ਪਤਨੀ ਅਤੇ ਧੀ ਵੱਖ-ਵੱਖ ਰਹਿੰਦੇ ਨੇ। ਸ਼ੁਰੂਆਤ ਦੇ ਵਿੱਚ ਪਤਾ ਲੱਗਾ ਹੈ ਕਿ ਦੋਸ਼ੀ ਰਵੀ ਪੰਜਾਬ ਯੂਨੀਵਰਸਿਟੀ ਦੀ ਪ੍ਰੀਖਿਆ ਸ਼ਾਖਾ ਦੇ ਵਿੱਚ ਤੈਨਾਤ ਹੈ। ਦੱਸਿਆ ਗਿਆ ਹੈ ਕਿ ਉਹ ਕੁਝ ਸਮੇਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਤੇ ਅਕਸਰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਝਗੜਾ ਕਰਦਾ ਰਹਿੰਦਾ ਸੀ। ਸਵੇਰ ਵੇਲੇ ਵੀ ਉਸ ਦੀ ਆਪਣੀ ਮਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ। ਇਸ ਤੋਂ ਬਾਅਦ ਵਿੱਚ ਉਸਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ ਤੇ ਭੱਜ ਗਿਆ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਦੋਸ਼ੀ ਦੇ ਵੱਡੇ ਭਰਾ ਨੂੰ ਘਟਨਾ ਬਾਰੇ ਸੂਚਿਤ ਕੀਤਾ ਹੈ। ਮੁਲਜ਼ਮ ਦਾ ਇੱਕ ਵੱਡਾ ਭਰਾ ਵੀ ਹੈ, ਜੋ ਸੈਕਟਰ 41 ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਹੈ ਤੇ ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਮੁਲਜ਼ਮ ਨੇ ਇਹ ਕਦਮ ਕਿਉਂ ਚੁੱਕਿਆ ਹੈ। ਪੁਲਿਸ ਦੇ ਮੁਤਾਬਕ ਘਰ ਵਿੱਚ ਸਿਰਫ ਦੋਸ਼ੀ ਅਤੇ ਉਸ ਦੀ ਮਾਂ ਰਹਿੰਦੇ ਸਨ। ਉਸ ਦੇ ਪਿਤਾ ਦੀ ਮੌਤ ਲਗਭਗ 10 ਸਾਲ ਪਹਿਲਾਂ ਹੋਈ ਸੀ। ਆਂਢ ਗੁਆਂਢ ਦੇ ਲੋਕ ਵਿਸ਼ਵਾਸ ਨਹੀਂ ਕਰ ਪਾ ਰਹੇ ਕਿ ਰਵੀ ਨੇ ਆਪਣੀ ਮਾਂ ਨੂੰ ਮਾਰਿਆ ਹੈ।
ਚਸ਼ਮਦੀਦ ਗਵਾਹਾਂ ਦੇ ਮੁਤਾਬਕ ਕਤਲ ਤੋਂ ਬਾਅਦ ਪੂਰਾ ਡਰਾਇੰਗ ਰੂਮ ਖੂਨ ਨਾਲ ਭਰਿਆ ਪਿਆ ਸੀ। ਸੁਸ਼ੀਲਾ ਨੂੰ ਜਿਸ ਬੇਰਹਿਮੀ ਨਾਲ ਮਾਰਿਆ ਗਿਆ, ਉਸਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਸਥਾਨਕ ਕੌਂਸਲਰ ਨੂੰ ਤੁਰੰਤ ਸੂਚਿਤ ਕੀਤਾ ਗਿਆ, ਜਿਸ ਨੇ ਫਿਰ ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਪਾਕਿਸਤਾਨ 'ਚ ਰਹਿ ਰਹੇ ਖਾੜਕੂ ਹਰਿੰਦਰ ਸਿੰਘ ਰਿੰਦਾ ਨੇ ਆਬਕਾਰੀ ਵਿਭਾਗ ਪੰਜਾਬ ਤੇ ਸ਼ਰਾਬ ਦੇ ਠੇਕੇਦਾਰਾਂ ਨੂੰ ਧਮਕੀ ਦਿੱਤੀ ਹੈ। ਆਪਣੇ ਇੱਕ ਆਡੀਓ ਸੰਦੇਸ਼ ਰਾਹੀਂ ਰਿੰਦਾ ਨੇ ਕਿਹਾ ਕਿ ਇਹ ਲੋਕ ਆਪਣਾ ਬਚਾਅ ਕਰ ਲੈਣ, ਕਿਉਂਕਿ ਉਹਨਾਂ 'ਚੋਂ ਕਿਸੇ ਨੂੰ ਵੀ ਉਡਾਇਆ ਜਾ ਸਕਦਾ ਹੈ। ਖਾੜਕੂ ਦਾ ਇਹ ਆਡੀਓ ਸੰਦੇਸ਼ ਵੀ ਵਾਇਰਲ ਹੋ ਰਿਹਾ ਹੈ।
ਜੋ ਆਡੀਓ ਵਾਇਰਲ ਹੋ ਰਹੀ ਹੈ, ਉਸ ਦੀ ਕੋਈ ਪੁਸ਼ਟੀ ਨਹੀਂ ਕਰ ਰਿਹਾ। ਕਿਹਾ ਜਾ ਰਿਹਾ ਹੈ ਕਿ ਇਸ ਆਡੀਓ ਦੇ ਵਿੱਚ ਉਸਨੇ ਪੰਜਾਬ 'ਚ ਹਾਲੀਆ ਹਿੰਸਾ ਤੇ ਠੇਕਿਆਂ ਤੇ ਹਮਲੇ ਦਾ ਹਵਾਲਾ ਦਿੰਦਿਆਂ ਚੇਤਾਵਨੀ ਦਿੱਤੀ ਹੈ। ਉਸਨੇ ਦਾਅਵਾ ਕੀਤਾ ਕਿ ਅਗਲੀ ਕਾਰਵਾਈ ਇਸ ਤੋਂ ਵੱਡੀ ਹੋਵੇਗੀ। ਖਾੜਕੂ ਨੇ ਆਖਿਆ ਕਿ ਮੈਂ ਪਹਿਲਾਂ ਵੀ ਕਈ ਵਾਰ ਵਾਰਨਿੰਗ ਦੇ ਚੁੱਕਿਆ ਹਾਂ ਕਿ ਹਟ ਜਾਓ, ਪੰਜਾਬ ਦਾ ਬੇੜਾ ਗਰਕ ਨਾ ਕਰੋ, ਪਰ ਮੈਨੂੰ ਲੱਗਦਾ ਹੈ ਕਿ ਜਦੋਂ ਤੱਕ ਤੁਹਾਨੂੰ ਹੱਥ ਨਹੀਂ ਲੱਗਦੇ ਤਦ ਤੱਕ ਤੁਸੀਂ ਸੁਧਰੋਗੇ ਨਹੀਂ। ਨਵਾਂ ਸ਼ਹਿਰ 'ਚ ਸ਼ਰਾਬ ਦੇ ਠੇਕੇ ਤੇ ਗ੍ਰਨੇਡ ਹਮਲਾ ਅਸੀਂ ਕਰਵਾਇਆ ਸੀ। ਇਸ ਤੋਂ ਅਗਲਾ ਸਟੈਪ ਇਸ ਤੋਂ ਵੀ ਖਤਰਨਾਕ ਹੋਵੇਗਾ। ਰਿੰਦਾ ਨੇ ਇਹ ਵੀ ਕਿਹਾ ਕਿ ਮੈਨੂੰ ਲੱਗਿਆ ਕਿ ਤੁਹਾਨੂੰ ਲੋਕਾਂ ਨੂੰ ਸਮਝ ਆਵੇਗਾ। ਇਸ ਵਾਰ ਗ੍ਰਨੇਡ ਠੇਕੇ ਅੰਦਰ ਡਿੱਗਿਆ। ਇਸ ਵਾਰ ਵੀ ਇਹਨਾਂ ਦੇ ਦਿਮਾਗ 'ਚ ਗੱਲ ਨਹੀਂ ਬੈਠੀ ਤਾਂ ਇਸ ਤੋਂ ਉੱਪਰਲਾ ਕਦਮ ਚੁੱਕਿਆ ਜਾਵੇਗਾ। ਰਿੰਦਾ ਨੇ ਕਿਹਾ ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਹੋ। ਇਸ ਤੋਂ ਅੱਗੇ ਕੋਈ ਧਮਕੀ ਵਾਲੀ ਰਿਕਾਰਡਿੰਗ ਨਹੀਂ ਆਵੇਗੀ। ਹੁਣ ਸਿਰਫ ਖਬਰਾਂ ਆਉਣਗੀਆਂ, ਕੋਈ ਠੇਕੇਦਾਰ ਮਰ ਗਿਆ, ਕੋਈ ਠੇਕੇਦਾਰ ਠੇਕੇ ਸਮੇਤ ਸੜ ਗਿਆ। ਇਹ ਧਮਕੀ ਸਿਰਫ ਠੇਕੇਦਾਰਾਂ ਲਈ ਹੀ ਨਹੀਂ, ਉੱਥੇ ਕੰਮ ਕਰਨ ਵਾਲਿਆਂ ਲਈ ਵੀ ਹੈ। ਇਸ ਦੇ ਨਾਲ ਹੀ ਅਸੀਂ ਐਕਸਾਈਜ਼ ਵਾਲੇ ਵੀ ਨਹੀਂ ਛੱਡਣੇ। ਐਕਸਾਈਜ਼ ਵਾਲਿਆਂ ਨੂੰ ਵੀ ਅਸੀਂ ਮਾਰਾਂਗੇ। ਜਿਸ ਕੋਲ ਅਸੀਂ ਐਕਸਾਈਜ਼ ਦੀ ਗੱਡੀ ਦੇਖ ਲਈ, ਉਹ ਆਪਣਾ ਧਿਆਨ ਰੱਖ ਲਵੇ। ਕਿਸੇ ਵੀ ਸੜਕ ਤੇ ਬਾਰੂਦ ਦਾ ਡੱਬਾ ਪਿਆ ਹੋ ਸਕਦਾ, ਪਤਾ ਨਹੀਂ ਕਿਹੜਾ ਫਟ ਜਾਵੇ।
ਜਲੰਧਰ ਦੀ ਘਾਹ ਮੰਡੀ ਵਿੱਚ ਦੀਵਾਲੀ ਵਾਲੇ ਦਿਨ ਘਰ 'ਚੋਂ ਚੋਰੀ ਹੋ ਗਈ ਹੈ। ਘਟਨਾ ਸਮੇਂ ਪਰਿਵਾਰ ਦਰਬਾਰ ਸਾਹਿਬ ਅਤੇ ਮਾਤਾ ਚਿੰਤਪੁਰਨੀ ਮੱਥਾ ਟੇਕਣ ਗਿਆ ਸੀ। ਜਦੋਂ ਉਹਨਾਂ ਨੇ ਵਾਪਸ ਆ ਕੇ ਦੇਖਿਆ ਤਾਂ ਘਰ 'ਚੋਂ ਗਹਿਣੇ ਅਤੇ ਹੋਰ ਸਮਾਨ ਵੀ ਗਾਇਬ ਸੀ।
ਕੀ ਨਾਂ ਲੈਂਦੇ, ਆਪਾਂ ਰਾਤੀ ਕੀ ਨਾਂ ਲੈਂਦੇ ਚਿੰਤਪੁਰਨੀ ਜਾ ਰਹੇ ਸੀਗੇ, ਫਿਰ ਰਸਤੇ 'ਚ ਵਾਪਸ ਅਸੀਂ ਆ ਗਏ। ਫਿਰ ਅਸੀਂ ਦਰਬਾਰ ਸਾਹਿਬ ਚਲੇ ਗਏ। ਅਸੀਂ ਸਵੇਰੇ ਉੱਥੋਂ ਵਾਪਸ ਆਏ ਅਤੇ ਜਦੋਂ ਸਵੇਰੇ ਅਸੀਂ 4:15 ਵਜੇ ਘਰ ਆਏ, ਘਰ ਆਣ ਕੇ ਮੈਂ ਆਪਣਾ ਬਾਹਰਲਾ ਗੇਟ ਖੋਲ੍ਹਿਆ। ਗੇਟ ਵੱਲੋਂ ਤਾਂ ਕੋਈ ਪ੍ਰੋਬਲਮ ਨਹੀਂ ਸੀ। ਅਸੀਂ ਸਿੱਧੇ ਗੇਟ ਖੋਲ੍ਹ ਕੇ ਗੇਟ ਲੋਕ ਕੀਤਾ, ਉੱਪਰ ਗਏ। ਜਿੱਦਾਂ ਹੀ ਅਸੀਂ ਉੱਪਰ ਗਏ, ਉੱਪਰ ਮੇਰਾ ਜਾਂਦੇ ਦਰਵਾਜ਼ਾ ਦਰਵੂਜਾ ਬਾਹਰਲਾ ਪੱਟਿਆ ਹੋਇਆ ਸੀ, LCD ਚੱਕੀ ਹੋਈ ਸੀ ਅਤੇ ਅੰਦਰ ਦੇਖਿਆ। ਫਿਰ ਮੈਂ ਵਾਪਸ ਮੁੜਦੇ ਪੈਰ ਹੀ ਥੱਲੇ ਵਾਪਸ ਆਈ। ਅੰਦਰ ਆਣ ਕੇ ਮੈਂ ਜਦੋਂ ਆਪਣੀ ਅਲਮਾਰੀ ਦੇਖੀ, ਸਾਰਾ ਕੁਛ ਮੇਰਾ ਅਲਮਾਰੀ ਦੇ ਵਿੱਚੋਂ ਕੈਸ਼ ਪੈਸਾ ਵੀ ਨਿਕਲਿਆ।
ਕੀ ਸੀਗਾ ਅਲਮਾਰੀ 'ਚ?
ਕੁਛ ਅਲਮਾਰੀ ਦੇ ਵਿੱਚ 1,30,000 ਰੁਪਈਆ ਭਾਅ ਜੀ ਮੇਰਾ ਕੈਸ਼ ਸੀ ਔਰ ਮੇਰੀਆਂ ਤਿੰਨ ਰਿੰਗਾਂ ਸੀਗੀਆਂ 7-7 ਗ੍ਰਾਮ ਦੀਆਂ, ਇੱਕ 1.5 ਤੋਲੇ ਦੀ ਚੈਨ ਸੀਗੀ, ਉਹ ਲੈ ਗਏ ਔਰ ਇੱਕ LCD ਲੈ ਗਏ ਆ ਔਰ ਜਿਹੜਾ ਉਹ ਕੈਮਰੇ ਵਾਲਾ, ਕਿਆ ਬੋਲਦੇ ਉਹਨੂੰ, DVD ਵਗੈਰਾ ਜੋ ਵੀ ਆ, ਉਹ ਉਤਾਰ ਕੇ ਲੈ ਗਏ ਹੈਗੇ।
ਹੋਰ? ਤੁਹਾਡੇ ਅੰਦਰ ਮਹਾਰਾਣੀ ਦੀ ਮੂਰਤੀ ਲੱਗੀ ਆ, ਉਹਦੇ ਉੱਤੇ ਵੀ ਗਹਿਣੇ ਪਏ ਆ, ਉਹ ਨਹੀਂ ਲਾਹ ਕੇ ਲੈ ਕੇ ਗਏ?
ਉਹ ਸਰ ਕੀ ਨਾਂ ਲੈਂਦੇ, ਉਹ ਗਹਿਣੇ ਅਸਲੀ ਨਹੀਂ ਹੈਗੇ ਆ। ਉਹ ਕੀ ਨਾਂ ਲੈਂਦੇ, 2 ਗ੍ਰਾਮ ਜਿਹੜਾ ਗੋਲਡ ਹੁੰਦਾ ਨਾ, ਉਹ ਵਾਲਾ ਲੈ ਕੇ ਮੈਂ ਜਿੱਦਾਂ ਕਲਕੱਤੇ ਤੋਂ ਨਾ ਇਸ ਜੂਲਰੀ ਮਹਾਰਾਣੀ ਦੀ ਮਿਲਦੀ ਆ, ਉਹ ਇੱਥੇ ਸੇਲ ਕਰਨ ਆਉਂਦੇ ਆ, ਅਤੇ ਮੈਂ ਉਹਨਾਂ ਕੋਲੋਂ ਨਾ ਦੀ ਕੈਂਟ ਸ਼ੋਪ ਹੈਗੀ ਆ 3 ਨੰਬਰ ਮੁਹੱਲੇ 'ਚ, ਉੱਥੋਂ ਮੈਂ ਲੈ ਕੇ ਆਉਂਦਾ ਸੀਗਾ।
ਤੁਸੀਂ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਸੀਗੀ ਸਰ ਮੈਂ ਉਹਨਾਂ ਨੂੰ ਸਵੇਰੇ, ਜਿੱਦਾਂ ਆਪਾਂ ਔਨਲਾਈਨ ਹੀ ਕੰਪਲੇਂਟ ਪਾਈ ਸੀਗੀ ਉਹਨਾਂ ਨੂੰ। ਪਹਿਲਾਂ ਤਾਂ ਉਹਨਾਂ ਨੇ ਕਰਦੇ ਕਰਾਉਂਦੇ ਸਵੇਰ ਦੀ ਅਸੀਂ 4:30 ਵਜੇ ਦੀ ਉਹਨਾਂ ਨੂੰ ਫੋਨ ਕਰਨ ਲੱਗੇ ਪਏ ਸੀ, ਅਸੀਂ ਹੁਣ ਆਉਂਦੇ ਹੁਣ ਆਉਂਦੇ, ਉਹ ਆਏ ਸੀ 6:30 ਵਜੇ ਸਰ। ਚਲੋ ਮੌਕੇ ਦੇ ਉੱਤੇ SHO ਸਾਹਿਬ ਵੀ ਆਏ ਸੀਗੇ, ਦੇਖ ਕੇ ਗਏ ਆ ਮੌਕਾ ਸਾਰਾ ਹੀ। ਉਹਨਾਂ ਨੇ ਉੱਪਰੋਂ ਥੱਲੇ ਸਾਰਾ ਦੇਖਿਆ, ਦੋ ਤਿੰਨ ਟੀਮਾਂ ਉਹਨਾਂ ਦੀਆਂ ਆਈਆਂ ਸੀਗੀਆਂ, ਸਾਰਾ ਮੌਕੇ 'ਤੇ ਦੇਖ ਕੇ ਗਏ। ਪਰ ਉਹ ਕਹਿੰਦੇ ਕਿ ਆਪਾਂ ਆਪਣੀ ਟੀਮ ਛੱਡ ਦਿੱਤੀ ਹੋਈ ਆ ਜਿਹੜੀ ਸਾਡੇ ਕੈਮਰਿਆਂ ਵਾਲੀ ਆ, ਅਤੇ ਆਪਾਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਦੱਸ ਦਿੰਦੇ ਹਾਂ।
ਚੰਡੀਗੜ੍ਹ ਪ੍ਰਸ਼ਾਸਨ ਨੇ ਦੀਵਾਲੀ ਤੇ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਲਈ ਸਖਤ ਕਦਮ ਚੁੱਕੇ ਨੇ। ਸ਼ਹਿਰ ਦੇ ਲੋਕਾਂ ਨੂੰ ਸਿਰਫ ਹਰੇ ਰੰਗ ਦੇ ਪਟਾਕੇ ਚਲਾਉਣ ਦੀ ਇਜਾਜ਼ਤ ਹੋਵੇਗੀ ਅਤੇ ਉਹ ਵੀ ਰਾਤ 8 ਤੋਂ 10 ਵਜੇ ਤੱਕ ਪਟਾਕੇ ਚਲਾ ਸਕਣਗੇ। ਪ੍ਰਸ਼ਾਸਨ ਨੇ ਇਸ ਮੰਤਵ ਲਈ ਖਾਸ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਨੇ ਤੇ ਸਾਰੇ ਪੁਲਿਸ ਸਟੇਸ਼ਨਾਂ ਇੰਚਾਰਜਾਂ ਨੂੰ ਚੌਕਸ ਰੱਖਣ ਦੇ ਹੁਕਮ ਦਿੱਤੇ ਹਨ।
ਜੀ ਹਾਂ, ਦੀਵਾਲੀ ਤੋਂ ਪਹਿਲਾਂ ਹੀ ਚੰਡੀਗੜ੍ਹ ਦੀ ਹਵਾ ਵਿੱਚ ਪ੍ਰਦੂਸ਼ਣ ਦੇ ਪ੍ਰਭਾਵ ਦਿਖਾਈ ਦੇ ਰਹੇ ਨੇ। ਐਤਵਾਰ ਦੁਪਹਿਰੇ 1:30 ਵਜੇ ਸੈਕਟਰ 22 ਦੇ ਆਲੇ ਦੁਆਲੇ ਏਅਰ ਕੁਆਲਿਟੀ ਇੰਡੈਕਸ AQI ਯਾਨੀ ਕਿ 240 ਤੇ ਪਹੁੰਚ ਗਿਆ, ਜੋ ਕਿ ਮਾੜੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਬਾਜ਼ਾਰਾਂ ਦੇ ਵਿੱਚ ਵਧਦੀ ਭੀੜ ਅਤੇ ਵਾਹਨਾਂ ਦੀ ਲਗਾਤਾਰ ਆਵਾਜਾਈ ਨੇ ਸਥਿਤੀ ਨੂੰ ਹੋਰ ਵਿਗਾੜ ਦਿੱਤਾ ਹੈ, ਜਦੋਂ ਕਿ ਸੈਕਟਰ 25 ਅਤੇ 53 ਵਰਗੇ ਖੇਤਰਾਂ ਦੇ ਵਿੱਚ AQI 100 ਤੋਂ ਹੇਠਾਂ ਦਰਜ ਕੀਤਾ ਗਿਆ। AQI ਇੱਕ ਪੈਰਾਮੀਟਰ ਹੈ ਜੋ PM 2.5, PM 10, nitrogen dioxide, sulphur dioxide, ozone ਅਤੇ ਕਾਰਬਨ ਮੋਨੋਆਕਸਾਈਡ ਵਰਗੇ ਪ੍ਰਮੁੱਖ ਹਵਾ ਪ੍ਰਦੂਸ਼ਕਾਂ ਦੇ ਪੱਧਰ ਨੂੰ ਦਰਸਾਉਂਦਾ ਹੈ। 0 ਤੋਂ 50 ਦੇ ਵਿਚਕਾਰ AQI ਨੂੰ ਚੰਗਾ ਮੰਨਿਆ ਜਾਂਦਾ ਹੈ, 51 ਤੋਂ 100 ਨੂੰ ਸੰਤੁਸ਼ਟੀਜਨਕ ਅਤੇ 101 ਤੋਂ 200 ਦੇ ਦਰਮਿਆਨ, 201 ਤੋਂ 300 ਨੂੰ ਮਾੜਾ ਮੰਨਿਆ ਜਾਂਦਾ ਹੈ ਅਤੇ 301 ਤੋਂ 400 ਨੂੰ ਬਹੁਤ ਮਾੜਾ ਅਤੇ 401 ਤੋਂ 500 ਨੂੰ ਗੰਭੀਰ ਮੰਨਿਆ ਜਾਂਦਾ ਹੈ। ਰਿਵਾਇਤੀ ਪਟਾਕਿਆਂ ਤੋਂ ਨਿਕਲਣ ਵਾਲਾ ਧੂੰਆਂ ਤੇ ਨੁਕਸਾਨਦਾਇਕ ਕਣ ਤਿਉਹਾਰ ਤੋਂ ਬਾਅਦ ਹਵਾ ਪ੍ਰਦੂਸ਼ਣ ਵਧਾਉਂਦੇ ਹਨ। ਇਸੇ ਕਰਕੇ ਹਰੇ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਦੀਵਾਲੀ ਤੇ ਰਾਤ 8 ਵਜੇ ਤੋਂ 10 ਵਜੇ ਤੱਕ ਅਤੇ ਸਵੇਰੇ 4 ਵਜੇ ਤੋਂ ਸਵੇਰੇ 5 ਵਜੇ ਤੱਕ, ਇਹ ਗੁਰੂ ਪੂਰਨਿਮਾ ਦੇ ਰਾਤ 9 ਵਜੇ ਤੋਂ 10 ਵਜੇ ਤੱਕ ਹਰੇ ਪਟਾਕੇ ਚਲਾਉਣ ਦੀ ਆਗਿਆ ਦੇਣ ਦਾ ਫੈਸਲਾ ਕੀਤਾ ਗਿਆ ਹੈ। ਇੱਕ ਪ੍ਰਸ਼ਾਸਨਿਕ ਅਧਿਕਾਰੀ ਨੇ ਦੱਸਿਆ ਕਿ ਹਰੇ ਪਟਾਕੇ ਹਵਾ ਵਿੱਚ ਘੱਟ ਜ਼ਹਿਰੀਲੇ ਕਣ ਛੱਡਦੇ ਹਨ, ਜਿਸ ਕਾਰਨ ਸਾਹ ਦੀਆਂ ਬਿਮਾਰੀਆਂ ਦਾ ਖਤਰਾ ਘਟ ਜਾਂਦਾ ਹੈ। ਹਰੇ ਪਟਾਕਿਆਂ ਨੂੰ ਉਹਨਾਂ ਦੀ ਪਛਾਣ ਕਰਨ ਲਈ ਹਰਾ ਅਤੇ ਈ ਵਜੋਂ ਦਰਸਾਇਆ ਜਾਂਦਾ ਹੈ।
ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਤਾਜ਼ਾ ਬਿਆਨ ਤੋਂ ਪਾਕਿਸਤਾਨ ਜ਼ਰੂਰ ਤੜਫ ਗਿਆ ਹੋਵੇਗਾ। ਸਲਮਾਨ ਨੇ ਆਪਣੇ ਇੱਕ ਭਾਸ਼ਣ ਦੌਰਾਨ ਬਲੋਚਿਸਤਾਨ ਬਾਰੇ ਇੱਕ ਟਿੱਪਣੀ ਕੀਤੀ ਹੈ। ਉਹਨਾਂ ਕਿਹਾ ਕਿ ਬਲੋਚਿਸਤਾਨ ਨੂੰ ਪਾਕਿਸਤਾਨ ਤੋਂ ਵੱਖ ਕਰਕੇ ਦਰਸਾਇਆ ਗਿਆ ਕਿ ਸਾਊਦੀ ਅਰਬ ਦੇ ਰਿਆਦ ਏ ਜੋਏ ਫੋਰਮ 2025 ਵਿੱਚ ਬੋਲਦਿਆਂ ਸਲਮਾਨ ਖਾਨ ਨੇ ਮੱਧ ਪੂਰਬ 'ਚ ਕੰਮ ਕਰਨ ਵਾਲੇ ਵਿਭਿੰਨ ਦੱਖਣੀ ਏਸ਼ੀਆਈ ਭਾਈਚਾਰੇ ਦਾ ਵਰਣਨ ਕੀਤਾ ਹੈ।
ਇਸ ਮੌਕੇ ਬਾਲੀਵੁੱਡ ਅਦਾਕਾਰ ਸ਼ਾਹਰੁਖ ਖਾਨ ਅਤੇ ਆਮਿਰ ਖਾਨ ਵੀ ਮੌਜੂਦ ਸਨ। ਸਲਮਾਨ ਨੇ ਕਿਹਾ ਕਿ ਇਸ ਵੇਲੇ ਜੇ ਤੁਸੀਂ ਇੱਕ ਹਿੰਦੀ ਫਿਲਮ ਬਣਾਉਂਦੇ ਹੋ, ਇਸ ਨੂੰ ਸਾਊਦੀ ਅਰਬ ਦੇ ਵਿੱਚ ਰਿਲੀਜ਼ ਕਰਦੇ ਹੋ ਤਾਂ ਇਹ ਸੁਪਰ ਹਿੱਟ ਹੋਵੇਗੀ। ਜੇ ਤੁਸੀਂ ਇੱਕ ਤਮਿਲ, ਤੇਲਗੂ ਜਾਂ ਮਲਿਆਲਮ ਫਿਲਮ ਬਣਾਉਂਦੇ ਹੋ ਤਾਂ ਇਹ ਸੈਂਕੜੇ ਕਰੋੜਾਂ ਦਾ ਕਾਰੋਬਾਰ ਕਰੇਗੀ, ਕਿਉਂਕਿ ਦੂਜੇ ਦੇਸ਼ਾਂ ਤੋਂ ਬਹੁਤ ਸਾਰੇ ਲੋਕ ਇੱਥੇ ਆਏ ਹਨ। ਬਲੂਚਿਸਤਾਨ ਦੇ ਲੋਕ ਹਨ, ਅਫਗਾਨਿਸਤਾਨ ਦੇ ਲੋਕ ਹਨ, ਪਾਕਿਸਤਾਨ ਦੇ ਲੋਕ ਹਨ, ਹਰ ਕੋਈ ਇੱਥੇ ਆ ਕੇ ਕੰਮ ਕਰ ਰਿਹਾ। ਇਹ ਟਿੱਪਣੀ ਸੋਸ਼ਲ ਮੀਡੀਆ ਤੇ ਵਿਆਪਕ ਤੌਰ ਤੇ ਸਾਂਝੀ ਕੀਤੀ ਗਈ ਹੈ। ਇਸ ਤੋਂ ਬਾਅਦ ਇਸ ਗੱਲ ਤੇ ਬਹਿਸ ਛਿੜ ਗਈ ਹੈ ਕਿ ਇਹ ਇੱਕ ਗਲਤੀ ਸੀ ਜਾਂ ਇਸ ਦਾ ਡੂੰਘਾ ਅਰਥ ਸੀ। ਇਸ ਘਟਨਾ ਤੋਂ ਥੋੜੀ ਦੇਰ ਬਾਅਦ ਖਾਨ ਦੀਆਂ ਟਿੱਪਣੀਆਂ ਵਾਲੀ ਕਲਿੱਪ ਆਨਲਾਈਨ ਸਾਹਮਣੇ ਆਈ ਹੈ ਤੇ ਕਾਫੀ ਧਿਆਨ ਖਿੱਚਿਆ। ਕੁਝ ਦਰਸ਼ਕਾਂ ਨੇ ਇਸ ਦੇ ਇਰਾਦੇ ਤੇ ਸਵਾਲ ਉਠਾਏ, ਜਦੋਂ ਕਿ ਦੂਜਿਆਂ ਨੇ ਵੱਖ ਹੋਣ ਵਿੱਚ ਮਹੱਤਵ ਦੇਖਿਆ। ਪੱਤਰਕਾਰਾਂ ਦੇ ਵੱਲੋਂ ਵੀ ਇਸ ਤੇ ਟਿੱਪਣੀਆਂ ਕੀਤੀਆਂ ਗਈਆਂ। ਉਹਨਾਂ ਨੇ ਲਿਖਿਆ ਕਿ ਮੈਨੂੰ ਨਹੀਂ ਪਤਾ ਕਿ ਇਸ ਜ਼ੁਬਾਨ ਦੀ ਗਲਤੀ ਸੀ, ਪਰ ਹੈਰਾਨੀਜਨਕ ਹੈ ਸਲਮਾਨ ਖਾਨ ਬਲੂਚਿਸਤਾਨ ਦੇ ਲੋਕਾਂ ਨੂੰ ਪਾਕਿਸਤਾਨ ਦੇ ਲੋਕਾਂ ਤੋਂ ਵੱਖ ਕਰਦੇ ਹਨ। ਇੱਕ ਹੋਰ ਯੂਜ਼ਰ ਨੇ ਲਿਖਿਆ ਹੈ ਕਿ ਸਲਮਾਨ ਖਾਨ ਤੋਂ ਜ਼ੁਬਾਨ ਦੀ ਗਲਤੀ ਜਾਂ ਗਿਆਨ ਦੀ ਘਾਟ ਜਾਂ ਜਾਣਬੁੱਝ ਕੇ ਇਸ਼ਾਰਾ ਕਿ ਬਲੂਚਿਸਤਾਨ ਆਜ਼ਾਦ ਹੈ, ਉਹ ਵੀ ਜਦੋਂ ਆਮਿਰ ਖਾਨ ਅਤੇ ਸ਼ਾਹਰੁਖ ਖਾਨ ਸਟੇਜ ਤੇ ਨਾਲ ਬੈਠੇ ਹੋਣ। ਆਨਲਾਈਨ ਗੱਲਬਾਤ ਜਾਰੀ ਰਹੀ। ਬਹੁਤ ਸਾਰੇ ਉਪਭੋਗਤਾਵਾਂ ਨੇ ਸਵਾਲ ਕੀਤਾ ਕਿ ਖਾਨ ਦਾ ਬਿਆਨ ਅਣਜਾਣਪੁਣੇ 'ਚ ਦਿੱਤਾ ਗਿਆ ਜਾਂ ਇੱਕ ਗਲਤੀ ਸੀ। ਬਲੂਚਿਸਤਾਨ ਦੀ ਸਥਿਤੀ ਬਾਰੇ ਚੱਲ ਰਹੀਆਂ ਚਰਚਾਵਾਂ ਲਈ ਜਾਣ ਬੁੱਝ ਕੇ ਇਸ਼ਾਰਾ ਕੀਤਾ ਗਿਆ। ਕੁਝ ਲੋਕਾਂ ਦਾ ਮੰਨਣਾ ਹੈ ਕਿ ਇਹ ਗਿਆਨ ਦੀ ਘਾਟ ਨੂੰ ਦਰਸਾਉਂਦਾ ਹੈ, ਜਦੋਂ ਕਿ ਦੂਜਿਆਂ ਨੇ ਇਸ ਨੂੰ ਬਲੂਚਿਸਤਾਨ ਦੀ ਵੱਖਰੀ ਪਛਾਣ ਦੀ ਮਾਨਤਾ ਵਜੋਂ ਸਮਝਿਆ। ਸਮਾਗਮ ਵਿੱਚ ਹੋਰ ਪ੍ਰਮੁੱਖ ਬਾਲੀਵੁੱਡ ਹਸਤੀਆਂ ਦੀ ਮੌਜੂਦਗੀ ਨੂੰ ਦੇਖਦਿਆਂ ਸਲਮਾਨ ਦੇ ਇਸ ਭਾਸ਼ਣ ਨੂੰ ਅਹਿਮ ਮੰਨਿਆ ਗਿਆ। ਕੁਝ ਸੋਸ਼ਲ ਮੀਡੀਆ ਯੂਜ਼ਰ ਸਲਮਾਨ ਦੇ ਬਚਾਅ ਵਿੱਚ ਆਏ ਨੇ। ਉਹਨਾਂ ਕਿਹਾ ਕਿ ਉਹਨਾਂ ਦੀ ਟਿੱਪਣੀ ਬਲੂਚਿਸਤਾਨ ਦੀ ਵਿਲੱਖਣ ਖੇਤਰੀ ਪਛਾਣ ਪ੍ਰਤੀ ਜਾਗਰੂਕਤਾ ਨੂੰ ਦਰਸਾਉਂਦਾ ਹੈ। ਉਪਭੋਗਤਾ ਨੇ ਕਿਹਾ ਕਿ ਬਲੂਚਿਸਤਾਨ ਪਾਕਿਸਤਾਨ ਸੂਬਾ ਨਹੀਂ ਹੈ, ਇਹ ਇੱਕ ਰਾਸ਼ਟਰ ਹੈ। ਬਲੂਚਿਸਤਾਨ ਪਾਕਿਸਤਾਨ ਦਾ ਸਭ ਤੋਂ ਵੱਡਾ ਸੂਬਾ ਹੈ। ਉਸ ਸੂਬੇ 'ਚ ਪਿਛਲੇ ਲੰਮੇ ਸਮੇਂ ਤੋਂ ਗੜਬੜ ਚੱਲ ਰਹੀ ਹੈ। ਬਲੋਚੀ ਬਾਗੀਆਂ ਨੇ ਪਿਛਲੇ ਕੁਝ ਸਮੇਂ ਦੌਰਾਨ ਪਾਕਿਸਤਾਨੀ ਫੌਜ ਉੱਤੇ ਕਈ ਹਿੰਸਕ ਹਮਲੇ ਕੀਤੇ ਨੇ।
ਅੰਮ੍ਰਿਤਸਰ ਦੀ ਮੰਡੀ ਵਿੱਚ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਘਪਲੇਬਾਜ਼ੀ ਅਤੇ ਸਰਕਾਰ ਖਰੀਦ ਦੀ ਕਮੀ ਨੂੰ ਲੈ ਕੇ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਵੱਡਾ ਸੰਘਰਸ਼ ਆਰੰਭ ਕੀਤਾ ਗਿਆ। ਇਸ ਮਾਮਲੇ ਨੇ ਉਸ ਵੇਲੇ ਹੋਰ ਤੀਬਰ ਰੂਪ ਧਾਰ ਲਿਆ ਜਦੋਂ ਕਿਸਾਨ ਆਗੂ ਕਰਮਜੀਤ ਸਿੰਘ ਨੰਗਲੀ ਨੇ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਪੁਤਲਾ ਫੂਕਿਆ ਗਿਆ। ਕਿਸਾਨਾਂ ਨੇ ਦੋਸ਼ ਲਗਾਇਆ ਕਿ ਮਾਰਕੀਟ ਕਮੇਟੀ ਦੇ ਅਧਿਕਾਰੀ ਅਤੇ ਕੁਝ ਆੜ੍ਹਤੀਏ ਮਿਲ ਕੇ ਕਿਸਾਨਾਂ ਨਾਲ ਲੁੱਟ ਕਰ ਰਹੇ ਹਨ।
ਅੱਜ ਜਿਹੜਾ ਅਸੀਂ ਇੱਥੇ ਭਗਤਾਂ ਵਾਲਾ ਮੰਡੀ ਵਿਖੇ ਪਿੱਟ ਸਿਆਪਾ ਕਰਕੇ ਪੁਤਲਾ ਫੂਕਿਆ ਵਾ, ਇਹ ਮਾਰਕੀਟ ਕਮੇਟੀ ਦਾ ਜਿਹੜਾ ਜੋ ਪ੍ਰਬੰਧ ਆ ਕਿਸਾਨਾਂ ਦੇ, ਮਤਲਬ ਕਹਿ ਲਓ ਕਿ ਇੱਕ ਕਿਸਮ ਦੀ ਦੁਆਲੇ ਦੁਆਲੇ ਵਾੜ ਹੁੰਦੀ ਏ ਵਾੜ, ਵੀ ਕਿਸਾਨਾਂ ਦੇ ਸਾਰੇ ਪ੍ਰਬੰਧ ਦਾ ਜਾਇਜ਼ਾ ਲੈਣਾ ਇਹਨਾਂ ਤੇ, ਕਿਉਂਕਿ ਕਿਸਾਨਾਂ ਦੀ ਲੁੱਟ ਤੋਂ ਇਹਨਾਂ ਦਾ ਬਚਾਉਣ ਦਾ ਕੰਮ ਹੁੰਦਾ ਵਾ। ਤੇ ਇਹ ਜਿਹੜੇ ਆ ਸਾਡੇ ਸ਼੍ਰੀਮਾਨ ਜੀ, ਇਹ ਉਲਟਾ ਵਪਾਰੀਆਂ ਦੇ ਨਾਲ ਰਲ ਕੇ ਤੇ ਕਿਸੇ ਢੇਰੀ ਦਾ ਮੋਇਸਚਰ ਨਹੀਂ ਚੈੱਕ ਕਰਦੇ, ਕੋਈ ਇਹਨਾਂ ਨੂੰ ਇਹ ਚੀਜ਼ ਦਾ ਫਿਕਰ ਨਹੀਂਗਾ ਕਿ ਸਾਡੀ ਡਿਊਟੀ ਕੀ ਆ। ਹਾਲਾਂਕਿ ਇਹ ਸਾਰੀ ਜਿਹੜੀ ਇਹਨਾਂ ਦੀ ਤਨਖਾਹਾਂ ਜੋ ਵੀ ਆ ਦਫ਼ਤਰਾਂ ਦੇ ਜੋ ਬਣਿਆ, ਸਾਰੇ ਮਾਰਕੀਟ ਕਮੇਟੀ ਫੀਸਾਂ 'ਚ ਹੁੰਦਾ ਇਹਨਾਂ ਦਾ। ਇਹ ਮਾਰਕੀਟ ਕਮੇਟੀ ਦੇ ਸਾਰੇ ਪ੍ਰਬੰਧ ਦਾ ਹੀ ਫੂਕਿਆ ਗਿਆ ਵਾ।
ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਪਿਛਲੇ 40 ਸਾਲਾਂ ਤੋਂ ਸਰਕਾਰੀ ਖਰੀਦ ਕਦੀ ਨਹੀਂ ਹੋਈ, ਪਰ ਜਦੋਂ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸਾਂ, ਅਸੀਂ ਆਵਾਜ਼ ਚੁੱਕੀ, ਸਾਨੂੰ ਪਤਾ ਲੱਗਾ ਵੀ ਪ੍ਰਾਈਵੇਟ ਦਾਣਾ ਇੱਕ ਵੀ ਨਹੀਂ ਵਿਕਦਾ, ਸਾਰਾ ਸਰਕਾਰੀ ਖਰੀਦ 'ਚ ਪੈਂਦਾ। ਫਿਰ ਸਾਨੂੰ ਸਮਝ ਆ ਗਈ ਵੀ ਇੱਥੇ ਘਪਲੇਬਾਜ਼ੀ ਆ। ਇਹ ਘਪਲੇਬਾਜ਼ੀ ਨੂੰ ਉਜਾਗਰ ਕਰਨ ਵਾਸਤੇ ਆਵਾਜ਼ ਚੁੱਕਣੀ ਚਾਹੀਦੀ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਆਪ ਇਸ ਮੰਡੀ ਦਾ ਦੌਰਾ ਕੀਤਾ। ਜਦੋਂ ਇਸ ਮੰਡੀ ਦੇ ਵਿੱਚ ਪਹੁੰਚੇ ਤੇ ਬਹੁਤ ਸਾਰੇ ਜਿਹੜੇ ਇੱਥੋਂ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜਾਂ ਹੋਰ ਉਹਨਾਂ ਦੇ ਸਾਥੀ, ਉਹ ਕਹਿਣ ਲੱਗੇ ਵੀ ਅੰਮ੍ਰਿਤਸਰ ਜਿਹੜਾ ਵਾ ਮੌਕਚਰ ਕਦੀ 24 ਤੋਂ ਘਟਦਾ ਨਹੀਂ ਆ। ਪਰ ਜਦੋਂ ਅਸੀਂ ਮਾਰਕੀਟ ਕਮੇਟੀ ਦੇ ਕੋਲ ਆਏ, ਇਹਨਾਂ ਵੀ ਉਹ ਰਟਿਆ ਰਟਾਇਆ ਜਵਾਬ ਦਿੱਤਾ ਕਿ ਜਿਹੜਾ ਮੌਕਚਰ ਵਾ ਉਹ 24 ਤੋਂ ਘਟਦਾ ਨਹੀਂ ਆ। ਪਰ ਜਦੋਂ ਇਹਨਾਂ ਨੂੰ ਨਾਲ ਲੈ ਕੇ ਅਸੀਂ ਢੇਰੀਆਂ ਦੀ ਚੈਕਿੰਗ ਕੀਤੀ ਤੇ ਜਿੰਨੀਆਂ ਵੀ ਢੇਰੀਆਂ ਵਾ ਉਹ ਸਾਰੀਆਂ 15.5 16 ਮੌਕਚਰ ਤੱਕ ਜਿਹੜਾ ਵਾ ਉਹ ਆਈਆਂ। ਸੋ ਇਸ ਕਰਕੇ ਸਾਨੂੰ ਉਸ ਦਿਨ ਤੋਂ ਇਹ ਪਤਾ ਲੱਗਾ ਵੀ ਇਹ ਜਿਹੜੀ ਕਿਸਾਨਾਂ ਦੀ ਲੁੱਟ ਆ ਮਾਰਕੀਟ ਕਮੇਟੀ ਨਾਲ ਰਲ ਕੇ ਹੁੰਦੀ ਆ। ਜਿਹੜਾ ਅੱਜ ਪੁਤਲਾ ਫੂਕਿਆ ਗਿਆ, ਇਹ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦਾ ਪੁਤਲਾ ਫੂਕਿਆ ਗਿਆ ਜੀ।
ਪੰਜਾਬੀ ਗਾਇਕ ਕੋਰਬੀ ਦੀ ਵੀਡੀਓ ਨਾਲ ਛੇੜਛਾੜ ਕੀਤੀ ਗਈ ਹੈ। ਕੁਝ ਸਮਾਂ ਪਹਿਲਾਂ ਉਹ ਗਾਇਕ ਹੰਸਰਾਜ ਹੰਸ ਦੀ ਪਤਨੀ ਦੇ ਭੋਗ ਸਮਾਰੋਹ ਵਿੱਚ ਸ਼ਾਮਲ ਹੋਏ ਸਨ। ਕੁਝ ਸ਼ਰਾਰਤੀ ਵਿਅਕਤੀਆਂ ਨੇ ਸੋਸ਼ਲ ਮੀਡੀਆ ਐਪ ਦੇ ਉੱਤੇ ਗਲਤ ਜਾਣਕਾਰੀ ਦੇ ਕੇ ਗਾਇਕ ਦੀ ਸਾਖ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਗਾਇਕਾਂ ਨੇ ਇੱਕ ਜਵਾਬੀ ਪੋਸਟ ਵੀ ਕੀਤਾ ਹੈ।
ਉਧਰ ਪੰਜਾਬੀ ਸਿੰਗਰ ਕੌਰਬੀ ਦੀ ਇੱਕ ਵੀਡੀਓ ਦੇ ਨਾਲ ਛੇੜਛਾੜ ਕੀਤੀ ਗਈ ਹੈ। ਦਰਅਸਲ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੌਰਬੀ ਨੂੰ ਇੱਕ ਹੋਟਲ ਦੀ ਵੀਡੀਓ ਦੇ ਨਾਲ ਜੋੜ ਕੇ ਦਰਸਾਇਆ ਜਾ ਰਿਹਾ। ਦਰਅਸਲ ਪਹਿਲਾਂ ਉਸ ਦੇ ਵਿੱਚ ਇੱਕ ਹੋਟਲ ਤੇ ਰੇਡ ਪੈਂਦੀ ਖਬਰ ਦਿਖਾਈ ਜਾਂਦੀ ਆ, ਸੁਣਾਈ ਜਾਂਦੀ ਆ, ਉਸ ਤੋਂ ਬਾਅਦ ਕੌਰਬੀ ਦੀ ਵੀਡੀਓ ਲਗਾ ਦਿੱਤੀ ਜਾਂਦੀ ਆ, ਜਦਕਿ ਉਹ ਵੀਡੀਓ ਜਿਹੜੀ ਆ ਉਹ ਵੀਡੀਓ ਉਸ ਸਮੇਂ ਦੀ ਆ ਜਦੋਂ ਉਹ ਗਾਇਕ ਹੰਸਰਾਜ ਦੀ ਪਤਨੀ ਦੇ ਭੋਗ ਦੇ ਵਿੱਚ ਸ਼ਾਮਲ ਹੋਏ ਸੀ। ਇਸ ਨੂੰ ਲੈ ਕੇ ਹੁਣ ਜਿਸਨੇ ਵੀ ਇਹ ਵੀਡੀਓ ਐਡਿਟ ਕਰਕੇ ਪਾਈ ਹੈ ਤੇ ਛੇੜਛਾੜ ਕੀਤੀ ਗਈ ਆ, ਕੌਰਬੀ ਦੇ ਵੱਲੋਂ ਉਸ ਤੇ ਤੰਜ ਕੱਸਿਆ ਗਿਆ ਤੇ ਨਾਲ ਹੀ ਉਹਨਾਂ ਨੇ ਉਸ ਨੂੰ ਖੂਬ ਖਰੀਆਂ ਖੋਟੀਆਂ ਸੁਣਾਈਆਂ ਨੇ। ਉਹਨਾਂ ਨੇ ਕਿਹਾ ਕਿ ਮੈਂ ਘੱਟ ਹੀ ਜਵਾਬ ਦਿੰਦੀ ਹਾਂ, ਬਟ ਅੱਜ ਜ਼ਰੂਰੀ ਹੈ ਤੁਹਾਨੂੰ ਦੱਸਣਾ। ਪਹਿਲਾਂ ਹੀ ਕਹਿੰਦੇ ਆ ਕਿ ਜੋ ਪਰਿਵਾਰ, ਜਿੰਨਾ ਵੀ ਲੋਕ ਆ, ਜੋ ਵੀ ਮੀਡੀਆ ਮੈਨੂੰ ਰਿਸਪੈਕਟ ਦਿੰਦੇ ਹਨ, ਉਹਨਾਂ ਲਈ ਮੇਰੇ ਦਿਲ 'ਚ ਬਹੁਤ ਪਿਆਰ ਰਿਸਪੈਕਟ ਹੈ, ਖੁਸ਼ ਰਹੋ। ਤੇ ਬਾਕੀ ਜਿਹੜੇ ਲੋਕ ਇਹ ਕੁਝ ਮੀਡੀਆ ਵਾਲੇ ਬਕਵਾਸ ਕਰਨ ਨੂੰ ਇੱਕ ਮਿੰਟ ਲਾਉਂਦੇ ਆ, ਇਹ ਮੈਸੇਜ ਉਹਨਾਂ ਵਾਸਤੇ ਆ। ਜਿੰਨਾ ਮੇਰੇ ਤੱਕ ਮਤਲਬ ਸਿਰਫ ਮੇਰੇ ਕੰਮ ਤੱਕ ਰੱਖੋ, ਨਾ ਮੈਂ ਕਿਸੇ ਨੂੰ ਮਾੜਾ ਬੋਲਾਂ ਨਾ ਸੁਣਾ। ਜਿਹਨੂੰ ਨਹੀਂ ਪਸੰਦ ਸਾਡਾ ਕੰਮ ਕਾਰ ਹੁਣੇ ਅਨਫੋਲੋ ਕਰ ਸਕਦੇ ਹੋ। ਪਹਿਲਾਂ ਲੋਕ ਨਾ ਮੈਨੂੰ ਪਸੰਦ ਨਾ ਲੋੜ ਮੈਨੂੰ ਇਸ ਗੱਲ ਦੀ। ਤਾਂ ਉਹ ਇਸ ਮਾਮਲੇ ਨੂੰ ਲੈ ਕੇ ਕੌਰਬੀ ਨੇ ਕਾਫੀ ਕੁਝ ਕਿਹਾ ਹੈ।
ਉਹਨਾਂ ਨੇ ਕਿਹਾ ਕਿ 5-6 ਮਹੀਨੇ ਤੋਂ ਇਹ ਵੀਡੀਓ ਨੂੰ ਇਗਨੋਰ ਕਰ ਰਹੀ ਸੀ, ਪਰ ਹੁਣ ਦੁਬਾਰਾ ਇਸ ਨੂੰ ਕਿਸੇ ਨੇ ਵਾਇਰਲ ਕਰਨਾ ਸ਼ੁਰੂ ਕਰ ਦਿੱਤਾ ਹੈ। ਖਾਸ ਕਰ ਉਹ ਲੋਕ ਜੋ ਬਾਹਰ ਰਹਿੰਦੇ ਨੇ ਅਤੇ ਟਿਕਟੌਕ ਪ੍ਰੋਗਰਾਮ ਕਰਦੇ ਨੇ, ਇਸ ਦੇ ਬਾਰੇ ਪੁੱਛ ਰਹੇ ਨੇ, ਜਿਸ ਕਾਰਨ ਮੈਨੂੰ ਇਹ ਪੋਸਟ ਪਾਉਣੀ ਪਈ ਹੈ। ਉਹਨਾਂ ਨੇ ਲਿਖਿਆ ਕਿ ਕਿਸੇ ਦੀ ਮੌਤ ਨੂੰ ਤਾਂ ਛੱਡ ਦਿਓ ਬੇਸ਼ਰਮੋ, ਉਹਨਾਂ ਦਾ ਵੀ ਪਰਿਵਾਰ ਆ, ਵਾਹਿਗੁਰੂ ਕਰੇ ਕਿਸੇ ਦੇ ਵੀ ਪਰਿਵਾਰ ਤੇ ਇਸ ਤਰ੍ਹਾਂ ਦਾ ਸਮਾਂ ਨਾ ਆਵੇ। ਉਹਨਾਂ ਨੇ ਕਿਹਾ ਕਿ ਕਿਸੇ ਦੇ ਘਰ ਤੱਕ ਨਾ ਜਾਇਆ ਕਰੋ। ਆਖਰ ਦੇ ਵਿੱਚ ਉਹਨਾਂ ਨੇ ਮੀਡੀਆ ਨੂੰ ਲੈ ਕੇ ਲਿਖ ਕੇ ਕਿਹਾ ਹੈ ਕਿ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਇਸੇ ਸਮੇਂ ਦੇ ਵਿੱਚ ਕਲਾਕਾਰ ਆਪਸ ਦੇ ਵਿੱਚ ਕੰਮ ਕਰਕੇ ਜੁੜ ਰਹੇ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਗੱਲ ਨਹੀਂ ਕਰਨਾ ਚਾਹੁੰਦੇ ਹੁੰਦੇ ਇਸ ਮੌਕੇ ਤਾਂ ਉਹਨਾਂ ਤੇ ਪਿੱਛੇ ਨਾ ਭੱਜਿਆ ਕਰੋ, ਕਿਸੇ ਦੇ ਘਰ ਦੇ ਅੰਦਰ ਨਾ ਜਾਇਆ ਕਰੋ, ਇਹ ਦਿਨ ਆਪਣੇ ਤੇ ਵੀ ਆ ਸਕਦਾ। ਕੁਝ ਅਜਿਹੇ ਲੋਕਾਂ ਨੇ ਮੀਡੀਆ ਨੂੰ ਬਦਨਾਮ ਕਰ ਰੱਖਿਆ, ਇਹੋ ਜਿਹੇ ਲੋਕਾਂ ਨੂੰ ਵਾਹਿਗੁਰੂ ਅਕਲ ਦੇਵੇ। ਦਰਅਸਲ ਭੋਗ ਦੇ ਵੀਡੀਓ ਨੂੰ ਉਹਨਾਂ ਨੇ ਇੱਕ ਹੋਟਲ ਦੇ ਵੀਡੀਓ ਦੇ ਰੇਡ ਦੇ ਵਿੱਚ ਜਿਹੜਾ ਆ ਜੁਆਇੰਟ ਕਰਕੇ ਇੱਕ ਵੀਡੀਓ ਕਲਿੱਪ ਬਣਾਈ ਹੋਈ ਆ, ਜੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਤੋਂ ਬਾਅਦ ਹੁਣ ਕੌਰਵੀ ਦਾ ਗੁੱਸਾ ਜਿਹੜਾ ਆ ਟਰੋਲ ਕਰਨ ਵਾਲਿਆਂ ਤੇ ਅਤੇ ਵੀਡੀਓ ਵਾਇਰਲ ਕਰਨ ਵਾਲਿਆਂ ਤੇ ਫੁੱਟ ਚੁੱਕਿਆ।
ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਦੇ ਵਿੱਚ ਆਏ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।